ਸ਼੍ਰੀ ਰਾਮਚੰਦਰ ਜੀ ਦਾ 22 ਤਰੀਕ ਨੂੰ ਅਸੀਂ ਜੋ ਦਿਹਾੜਾ ਮਨਾਇਆ ਸੀ, ਉਸ ਸੰਬੰਧ ਵਿੱਚ ਸਾਡੇ ਇੱਥੇ ਬੈਨਰ ਲੱਗੇ ਸੀ। ਇਹ ਦੀਪਕ ਸਿੰਘ ਰਾਜੂ ਆਪਣੇ ਸਾਥੀਆਂ ਨਾਲ ਆਇਆ, ਉਹਨੇ ਬੈਨਰ ਪਾੜ ਦਿੱਤੇ ਆ, ਥੱਲੇ ਸੁੱਟ ਗਿਆ। ਉਹ ਸਾਡੇ ਬੰਦਿਆਂ ਨੇ ਚੁੱਕ ਕੇ ਰੱਖ ਲਿਆ। ਮੁਰਦਾਬਾਦ। ਦੀਪਕ ਸਿੰਘ ਰਾਜੂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਦੀਪਕ ਸਿੰਘ ਰਾਜੂ ਮੁਰਦਾਬਾਦ। ਦੀਪਕ ਸਿੰਘ ਰਾਜੂ ਮੁਰਦਾਬਾਦ। ਆਮ ਪਾਰਟੀ ਮੁਰਦਾਬਾਦ। ਆਹ ਜਿਹੜੇ ਪੋਸਟਰਾਂ ਦੀ beadbi ਕਰਨ ਵਾਲੇ ਆ ਨਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਧਾਰਮਿਕ ਮਾਮਲਾ, ਫੋਟੋ ਨਹੀਂ ਸੀ ਲੱਗੀ ਹੋਈ ਜਿਹੜੀ ਕਿ ਪਾੜਤੀ ਇਹਨਾਂ ਨੇ।
ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਉਹਨੂੰ ਗ੍ਰਿਫਤਾਰ ਕੀਤਾ ਜਾਏ, ਨਹੀਂ ਤੇ ਰਸਤਾ ਬਲਾਕ ਕੀਤਾ ਜਾਏਗਾ।
ਜਾਮ ਇਹ ਜਾਣੇ ਨਾਲ ਸੀਗੇ, ਇਹ ਇੱਥੇ ਲੱਗਾ।
ਕੈਮਰਾ ਲੱਗਾ ਹੋਇਆ, ਉਹਦੀ ਰਿਕਾਰਡਿੰਗ 'ਚ ਆ ਗਿਆ ਹੋਏਗਾ ਤਾਂ।
ਹਾਂਜੀ, ਆਪਣਾ ਨਾਮ ਦੱਸੋ।
ਡਾਕਟਰ ਸੰਜੀਵ ਕੁਮਾਰ।
ਹਾਂਜੀ, ਕੀ ਜੇ ਮਸਲਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜਨਮ ਤੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਕੀਤੀ ਗਈ ਹੈ ਮੂਰਤੀ ਦੀ, ਉਹਦੇ ਸੰਬੰਧ ਦੇ ਵਿੱਚ ਕੁਝ ਪੋਸਟਰਸ ਲਗਾਏ ਗਏ ਸੀ, ਬੈਨਰ ਲਗਾਏ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੈਨਰ ਨੂੰ ਅੱਜ ਆ ਕੇ ਦੀਪਕ ਸਿੰਘ ਰਾਜੂ ਨਾਮ ਦਾ ਆਮ ਆਦਮੀ ਪਾਰਟੀ ਦਾ ਕਾਰਕੁਨ ਫਾੜ ਕੇ beadbi ਕਰਕੇ ਚਲਾ ਗਿਆ। ਔਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤੇ ਇਹ ਬੈਨਰ ਨੀਚੇ ਡਿੱਗਿਆ ਹੋਇਆ ਸੀਗਾ ਔਰ ਇਸ ਨੂੰ ਅਸੀਂ ਸੰਭਾਲ ਕੇ ਸਹੇਜ ਕੇ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਸ ਬੈਨਰ ਨੂੰ ਜਿਹੜੀ ਭਗਵਾਨ ਦੀ ਨਿਰਾਦਰ ਹੋਇਆ, ਅਸੀਂ ਉਹਦੇ ਖਿਲਾਫ ਅੱਜ ਸਾਰੇ ਇਕੱਠੇ ਹੋਏ ਹਾਂ ਅਤੇ ਇਹੀ ਮੰਗ ਕਰਦੇ ਹਾਂ ਕਿ ਉਸ ਦੀਪਕ ਸਿੰਘ ਰਾਜੂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਅਸੀਂ ਉਸੇ ਵੇਲੇ ਆਪਣਾ ਬੋਰਡ
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸੋ।
ਰਾਜਕੁਮਾਰ ਮਹਾਜਨ, ਵਾਈਸ ਪ੍ਰਧਾਨ ਕੋਟ ਮਿੱਤ ਸਿੰਘ।
ਕੀ ਜੇ ਮਸਲਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਹਾਂਜੀ, ਮਸਲਾ ਹੈ ਜੀ ਇਹ ਸ਼੍ਰੀ ਰਾਮਚੰਦਰ ਜੀ ਦਾ 22 ਤਰੀਕ ਨੂੰ ਅਸੀਂ ਜੋ ਦਿਹਾੜਾ ਮਨਾਇਆ ਸੀ, ਉਸ ਸੰਬੰਧ ਵਿੱਚ ਸਾਡੇ ਇੱਥੇ ਬੈਨਰ ਲੱਗੇ ਸੀ।
ਕੀ ਮਸਲਾ ਰੋਸ ਪ੍ਰਦਰਸ਼ਨ ਕੀਤਾ?
ਇਹ ਦੀਪਕ ਸਿੰਘ ਰਾਜੂ ਆਪਣੇ ਸਾਥੀਆਂ ਨਾਲ ਆਇਆ, ਉਹਨੇ ਬੈਨਰ ਪਾੜ ਦਿੱਤੇ ਆ, ਥੱਲੇ ਸੁੱਟ ਗਿਆ। ਉਹ ਸਾਡੇ ਬੰਦਿਆਂ ਨੇ ਚੁੱਕ ਕੇ ਰੱਖ ਲਿਆ। ਉਹ ਅਸੀਂ ਹੁਣ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਅਸੀਂ ਕਹਿੰਦੇ ਹਾਂ ਕਿ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ।
ਨਹੀਂ, ਕੌਣ ਹੈ ਬੰਦਾ ਜਿਹਨੇ beadbi?
ਦੀਪਕ ਸਿੰਘ ਰਾਜੂ ਆਮ ਪਾਰਟੀ ਦਾ ਬੰਦਾ ਜੀ, ਉਹਦਾ ਸਾਹਮਣੇ ਬੈਨਰ ਲੱਗਾ, ਉਹ ਆਪਣਾ ਬੈਨਰ ਲਾਹ ਕੇ ਸਾਡਾ ਬੈਨਰ ਪਾੜ ਕੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਨੂੰ ਪੈਰਾਂ 'ਚ ਸੁੱਟ ਕੇ ਚਲਾ ਗਿਆ। ਉਹਨੇ beadbi ਕੀਤੀ ਹੈ।
ਨਹੀਂ, ਹੁਣ ਇਹਦੇ ਸੰਬੰਧੀ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ?
ਅਸੀਂ ਅਜੇ ਸ਼ਿਕਾਇਤ ਕਰਨੀ ਹੈ ਜੀ। SHO ਸਾਹਿਬ ਨੂੰ ਫੋਨ ਕਰ ਦਿੱਤਾ ਗਿਆ, ਉਹ ਮੌਕੇ ਤੇ ਆ ਰਹੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ, ਜਿਹੜੀ ਉਹਨੇ ਧਰਮ ਦੀ ਨਿਰਾਦਰੀ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਆਪਣਾ ਨਾਮ ਦੱਸ ਕੇ।
ਮੈਂ ਰਾਜਕੁਮਾਰ ਕੋਟਮਿੱਤ ਸਿੰਘ, ਮੰਡਲ ਪ੍ਰਧਾਨ ਜੀ। ਅਸੀਂ ayodhya ਦੇ ਵਿੱਚ ਭਗਵਾਨ ram ਦੇ 525 ਸਾਲ ਆਉਣ ਪੰਜ ਸਾਲਾਂ ਬਾਅਦ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਇਹ ਬੈਨਰ ਲਵਾਏ ਸੀ ਜੀ, ਜਿਨ੍ਹਾਂ ਵਿੱਚੋਂ ਕਿ ਇੱਕ ਚੁੰਗੀ ਤੇ ਵੀ ਲੱਗਾ ਸੀ। ਠੀਕ ਹੈ ਜੀ। ਇਹ ਸੋਨੂ ਸਿੰਘ ਰਾਜੂ ਆ ਕੇ, ਦੀਪਕ ਸਿੰਘ ਰਾਜੂ ਆ ਕੇ ਇਹ ਬੈਨਰ ਪਾੜ ਕੇ, ਪੈਰਾਂ 'ਚ ਸਿੱਟ ਕੇ, beadbi ਕਰਕੇ ਤੇ ਚਲਾ ਗਿਆ। ਕੀ ਗੱਲ ਆ, ਭਗਵਾਨ ram ਦੀ ਹਿੰਦੁਸਤਾਨ 'ਚ ਇੱਜ਼ਤ ਨਹੀਂ ਗੀ? ਕੀ ਗੱਲ ਆ, ਭਗਵਾਨ ram ਕਿਸੇ ਦੇ ਹਰਮਨ ਪਿਆਰੇ ਨਹੀਂ ਗੇ? ਸਾਨੂੰ ਜਿਸ ਵੇਲੇ ਵੀ ਸੂਚਨਾ ਮਿਲੀ, ਅਸੀਂ ਸਾਰਿਆਂ ਨਾਲ ਫਟਾਫਟ ਇਕੱਠੇ ਹੋ ਗਏ ਹਾਂ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਦੀਪਕ ਸਿੰਘ ਰਾਜੂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹਦੇ ਤੇ ਪਰਚਾ ਦਿੱਤਾ ਜਾਵੇ beadbi ਦਾ। ਅਸੀਂ ਇਸ ਤੋਂ ਘੱਟ ਕੁਝ ਨਹੀਂ ਮੰਗਦੇ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ ਤੇ ਅਸੀਂ ਇਹ ਰੋਡ ਜਾਮ ਕਰਾਂਗੇ ਜੀ।
ਵੱਲੋਂ ਤੇ ਇਹਨਾਂ ਦੇ ਸਾਥੀਆਂ ਵੱਲੋਂ ਸਾਨੂੰ ਕੰਪਲੇਂਟ ਕੀਤੀ ਹੈ ਵੀ ਅੱਜ ਕੋਈ 5 ਕੁ ਵਜੇ ਦੇ ਕਰੀਬ ਇੱਥੋਂ ਦੇ ਰਾਜਕੁਮਾਰ ਦੀਪ ਕੁਮਾਰ ਰਾਜੂ ਆ, ਉਹਨਾਂ ਨੇ ਇੱਥੇ ਪੋਸਟਰ ਲੱਗਾ ਹੋਇਆ ਸੀ ਤੇ ਉਹਨਾਂ ਨੇ ਲਾਹ ਕੇ ਜਿਹੜਾ ਖਿੱਚ ਖਿੱਚ ਲਿਆ ਤੇ ਸਾਡੇ ਜਿਹੜੇ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ।
ਕੀ ਡਿਮਾਂਡ ਹੈ ਜੀ ਇਹਨਾਂ ਦੀ? ਕੀ ਕਾਰਵਾਈ ਚਾਹੁੰਦੇ ਨੇ?
ਇਹ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਚਾਹੁੰਦੇ ਜੀ, ਮੁਕੱਦਮਾ ਦਰਜ ਕੀਤਾ ਜਾਵੇ।
ਤੇ ਬੰਦੇ ਜਿਹੜੇ ਪਛਾਣਨ ਚ ਆਏ?
ਹਾਂਜੀ, ਇਹਨਾਂ ਨੇ ਬਾਈ ਨੇਮ ਦਰਖਾਸਤ ਦਿੱਤੀ ਹੈ, ਬਾਕੀ ਜੋ ਵੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।